ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਗਾਇਜ਼, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਸਵੇਰੇ ਸਵੇਰੇ ਬਣਾਉਣ ਲੱਗੀ ਸੀ ਚਾਹ। ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰਦੀ ਹਾਂ। ਤੇ ਇੱਧਰ ਭਿਓਈ ਹੋਈ ਸੀ ਦਾਲ ਆਪਾਂ ਭੱਲਿਆਂ ਲਈ, ਅੱਜ ਬਣਾਵਾਂਗੇ ਆਪਾਂ ਭੱਲੇ। ਆ ਦੇਖੋ, ਜਿਹੜੀ ਭੱਲਿਆਂ ਵਾਲੀ ਦਾਲ ਪਤਾ ਕਿਹੜੀ ਹੁੰਦੀ? ਜਿਹੜੀ ਧੋਤੇ ਉੜਦਾਂ ਦੀ ਦਾਲ ਹੁੰਦੀ ਹੈ ਨਾ, ਉਹਨੂੰ ਆਪਾਂ ਪਹਿਲਾਂ ਹੀ ਭਿਗੋ ਦਿੰਦੇ ਹਾਂ। ਮੈਂ ਰਾਤੀ ਹੀ ਭਿਗੋਤੀ ਸੀ, ਮੈਂ ਕਿਹਾ ਚਲੋ ਦਿਖਾ ਦਿੰਦੀ। ਆਹ ਵਾਲੀ ਵਾਈਟ ਦਾਲ ਹੈ, ਤੁਸੀਂ ਵੀ ਦੇਖ ਲਓ। ਬਹੁਤ ਟੇਸਟੀ ਭੱਲੇ ਬਣਦੇ ਆ। ਜਿਵੇਂ ਗਰਮੀਆਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਦਹੀਂ ਨਹੀਂ ਰੁੱਖਾ ਖਾਧਾ ਜਾਂਦਾ।
ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਭੱਲੇ। ਆ ਵਾਲੀ ਦਾਲ ਮੈਂ ਭਿਗੋਈ ਹੋਈ ਸੀਗੀ ਤੇ ਮੈਂ ਕਿਹਾ ਚਲੋ ਭੱਲੇ ਬਣਾ ਦਿੰਨੇ ਆ। ਤੇ ਇਹ ਦਾਲ ਨਾ ਪਹਿਲਾਂ ਆਪਾਂ ਭਿਗੋ ਕੇ ਰੱਖ ਲੈਂਦੇ ਹੁੰਦੇ, ਜਿਵੇਂ ਰਾਤ ਨੂੰ ਭਿਓ ਕੇ ਰੱਖ ਲਓ ਤੁਸੀਂ, ਜ਼ਿਆਦਾ ਵਧੀਆ ਰਹਿੰਦੀ। ਜਿੰਨੀ ਮਤਲਬ ਟਾਈਮ ਜ਼ਿਆਦਾ ਲੱਗਦਾ, ਉਨੀ ਹੀ ਵਧੀਆ ਰਹਿੰਦੀ ਹੈ। ਤੇ ਇਹਦੇ ਵਿੱਚ ਆਪਾਂ ਦੇਖੋ ਭੱਲਿਆਂ ਲਈ ਆਪਾਂ ਕੀ ਕੁਝ ਪਾਉਂਦੇ ਹੁੰਦੇ ਆ। ਤੁਸੀਂ, ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਸ਼ੇਅਰ ਕੀਤੀ ਹੈ ਤੇ ਤੁਸੀਂ ਇਸ ਵੀਡੀਓ ਨੂੰ ਬਹੁਤ ਸਾਰਾ ਪਿਆਰ ਵੀ ਦਿੱਤਾ, ਕਿਉਂਕਿ ਮੈਂ ਇੱਕ ਇਸੇ ਦਾਲ ਦੀਆਂ ਤਿੰਨ ਰੈਸਿਪੀਆਂ ਦੱਸੀਆਂ ਹੋਈਆਂ ਨੇ, ਠੀਕ ਹੈ ਨਾ? ਤੇ ਇਹਦੀਆਂ ਮੈਂ ਸਬਜ਼ੀ ਵੀ ਬਣਾ ਲੈਂਦੀ ਹੁੰਦੀ ਆ, ਭੱਲੇ ਵੀ ਬਣਾ ਲੈਂਦੀ ਹੁੰਦੀ ਆ ਖਾਣ ਨੂੰ, ਤੇ ਹੋਰ ਕੀ ਬਣਾਉਂਦੀ ਹੁੰਦੀ ਆ, ਸੌਰੀ, ਭੱਲਾ ਚਾਟ ਵੀ ਬਣਾ ਲੈਂਦੀ ਹੁੰਦੀ ਆ। ਤੇ ਇਹਦੇ 'ਚ ਆਪਾਂ ਜੋ ਪਾਵਾਂਗੇ, ਹੁਣ ਮੈਂ ਤੁਹਾਨੂੰ ਦੱਸਦੀ ਆ। ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਹੁਣ ਨਮਕ। ਤੇ ਲੋ ਗਾਇਜ਼, ਇਹਦੇ ਵਿੱਚ ਪਾ ਲੈਣਾ ਆਪਾਂ ਥੋੜਾ ਜਿਹਾ ਨਮਕ ਆਪਣੇ ਟੇਸਟ ਅਨੁਸਾਰ, ਠੀਕ ਹੈ? ਤੇ ਇਹਦੇ ਵਿੱਚ ਪਹਿਲਾਂ ਹੀ ਪਾ ਲੈਣੀ ਆਪਾਂ ਹਿੰਗ। ਹਿੰਗ ਵਧੀਆ ਹੁੰਦੀ ਹੈ, ਤੁਹਾਨੂੰ ਪਤਾ ਇਹ ਦਾਲ ਦੇ ਵਿੱਚ ਹਿੰਗ ਆਪਾਂ ਤਾਂ ਪਾਉਂਦੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਾਏ ਕਰਦੀ ਹੈ। ਥੋੜੀ ਜਿਹੀ ਹਿੰਗ ਆਪਾਂ ਲਾ ਲੈਣੀ, ਇਹਦੇ ਵਿੱਚ ਹੀ ਪਾ ਦਾਂਗੇ ਹੁਣ ਆਪਾਂ ਥੋੜਾ ਜਿਹਾ ਪਾਣੀ। ਹੁਣ ਇਹਨੂੰ ਆਪਾਂ ਪਾਣੀ ਪਾ ਕੇ ਪੀਸ ਲਾਂਗੇ। ਇਹ ਮੇਰਾ ਲੱਗਿਆ ਹੋਇਆ ਜੀਰਾ ਪੀਸਿਆ ਸੀ ਨਾ, ਤੇ ਮੈਂ ਧੋਤਾ ਨਹੀਂ ਸੀ, ਮੈਂ ਕਿਹਾ ਚਲੋ ਜੀਰਾ ਵਧੀਆ ਲੱਗਦਾ, ਤੇ ਹੁਣ ਆਪਾਂ ਇਹਨੂੰ ਪੀਹ ਲਾਂਗੇ ਚੰਗੀ ਤਰ੍ਹਾਂ। ਜਿਹੜੀ ਭਿੱਜੀ ਦਾਲ ਹੈ ਨਾ, ਬਹੁਤ ਵਧੀਆ ਤਰੀਕੇ ਨਾਲ ਪੀਸ ਜਾਂਦੀ ਆ। ਦੇਖੋ, ਪੀਸ ਗਈ ਹੁਣ ਆਪਣੀ ਦਾਲ। ਬਸ ਇਦਾਂ ਕਰਕੇ ਦੇਖ ਲੈਣਾ ਆਪਾਂ, ਠੀਕ ਹੈ? ਆ ਦੇਖੋ, ਇੱਕਦਮ ਪਿਸ ਗਈ। ਇਹਨੂੰ ਆਪਾਂ ਪੀਸ ਕੇ ਨਾ ਪਹਿਲਾਂ ਰੱਖ ਲੈਣਾ ਥੋੜੀ ਦੇਰ ਪਹਿਲਾਂ। ਫਿਰ ਆਪਾਂ ਹੁਣ ਇਹਨੂੰ ਡੋਂਗੇ 'ਚ ਕੱਢ ਲਾਂਗੇ ਤੇ ਆਪਾਂ ਉੱਧਰ ਧਰ ਦਾਂਗੇ ਆਪਾਂ ਤੇਲ ਗਰਮ। ਪਹਿਲਾਂ ਥੋੜੀ ਦੇਰ ਇਹਨੂੰ ਰੈਸਟ ਲਈ ਰੱਖ ਦੇਣਾ ਆਪਾਂ। ਤੇ ਲਓ ਜੀ, ਇਹਨੂੰ ਹੋ ਗਿਆ, ਦੇਖੋ ਆ ਮੈਂ ਕੱਢ ਲਿਆ ਸੀਗਾ। ਇਹ ਹੋ ਗਏ ਨੇ 20-25 ਮਿੰਟ ਇਹਨੂੰ ਕੱਢੇ ਨੂੰ, ਤੇ ਇੱਧਰ ਆਪਾਂ ਤੇਲ ਤਦ ਤੱਕ ਗਰਮ ਕਰ ਲੈਂਦੇ ਆ, ਠੀਕ ਹੈ? ਤੇ ਅੱਜ ਬਣਾਵਾਂਗੇ ਆਪਾਂ, ਸਮਝੋ ਭੱਲਾ ਚਾਟ ਵੀ ਬਣਾ ਸਕਦੇ ਆ ਇਹਦੀ। ਤੇ ਮੈਨੂੰ ਤੇ ਸ਼ੌਂਕ ਹੈ, ਮੈਂ ਦਹੀਂ ਭੱਲੇ ਤੇ ਭੱਲਾ ਚਾਟ ਬਣਾਉਂਗੀ। ਤੇਲ ਘੱਟ ਲੱਗ ਰਿਹਾ। ਤੇਲ ਹੋ ਗਿਆ ਸੀ ਗਰਮ। ਆਪਾਂ ਪਹਿਲਾਂ ਮੈਂ ਸੋਚ ਰਹੀ ਹਾਂ ਕਿ ਗੋਲ ਗੱਪੇ ਬਣਾ ਲਾਂ। ਮੈਂ ਨਾ ਭੱਲਾ ਚਾਟ ਬਣਾਉਂਦੀ ਹੁੰਦੀ ਹਾਂ, ਤੁਹਾਨੂੰ ਵੀ ਪਤਾ, ਮੈਂ ਹਮੇਸ਼ਾ ਜਦੋਂ ਵੀ ਭੱਲੇ ਕਦੀ ਬਣਾਉਂਦੀ ਹੁੰਦੀ ਹਾਂ ਨਾ, ਤੇ ਮੈਨੂੰ ਭੱਲਾ ਚਾਟ ਬਹੁਤ ਵਧੀਆ ਲੱਗਦੀ ਹੈ। ਦਹੀਂ ਭੱਲੇ ਬਣਾਵਾਂਗੇ ਆਪਾਂ। ਤੇ ਇੱਧਰ ਮੈਨੂੰ ਲੱਗ ਰਿਹਾ ਹੈ ਕਿ ਜਾਂ ਤਾਂ ਤੇਲ ਨਹੀਂ ਅੱਛੀ ਤਰ੍ਹਾਂ ਗਰਮ ਹੋਇਆ ਜਾਂ ਫਿਰ ਸਾਡੇ ਗੋਲ ਗੱਪੇ ਸਿੱਲੇ ਨੇ, ਇਹ ਫੁੱਲ ਹੀ ਨਹੀਂ ਰਹੇ ਹੈਗੇ। ਬਾਕੀ ਦੇਖਦੇ ਹਾਂ ਜੀ, ਪਰ ਖਾਣੇ ਤਾਂ ਆਪਾਂ ਚੂਰ ਕੇ ਹੀ ਨੇ। ਨਾ, ਤੇਲ ਤਾਂ ਗਰਮ ਹੈ, ਫੁੱਲ ਨਹੀਂ ਰਹੇ ਅੱਜ ਗੋਲ ਗੱਪੇ। ਨਹੀਂ ਤੇ ਗੋਲ ਗੱਪੇ ਤਾਂ ਬਹੁਤ ਸੋਹਣੇ ਫੁੱਲਦੇ ਆ। ਨਾ, ਇਹ ਕੀ ਗੱਲ ਹੋ ਗਈ? ਸਾਡੇ ਗੋਲ ਗੱਪਿਆਂ ਨੂੰ ਨਜ਼ਰ ਲੱਗ ਗਈ। ਹਾਂ, ਬਿਲਕੁਲ ਵੀ ਨਹੀਂ ਫੁੱਲ ਰਹੇ।
ਇੱਕ ਫੁੱਲਿਆ ਬੜੀ ਮੁਸ਼ਕਲ ਦੇ ਨਾਲ।
ਤੇ ਲੋ ਗਾਇਜ਼, ਇਹ ਵਾਲੇ ਗੋਲ ਗੱਪੇ ਪਤਾ ਨਹੀਂ ਕੀ ਗੱਲ, ਮੈਂ ਲਏ ਸੀ, ਇਕੱਠੇ ਹੀ ਲੈ ਲਏ ਸੀਗੇ। ਇਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ, ਜਾਂ ਤਾਂ ਸੇਲਣ ਦੀ ਵਜ੍ਹਾ ਨਾਲ ਨਹੀਂ ਫੁੱਲ ਰਹੇ, ਪਤਾ ਨਹੀਂ। ਤੇ ਆਹ ਦੇਖੋ ਜੀ, ਫੁੱਲੇ ਹੀ ਨਹੀਂ। ਪਰ ਹਾਂ, ਵੈਸੇ ਤਾਂ ਮੈਂ ਪਾਪੜੀ ਵੀ ਬਣਾਉਣੀ ਹੈ, ਮੇਰਾ ਜੀ ਕਰ ਰਿਹਾ ਸੀ ਕਿ ਭੱਲਾ ਚਾਟ ਬਣਾਉਂਦੇ ਹੁੰਦੇ ਨਾ, ਉੱਤੇ ਚੂਰ ਕੇ ਹੀ ਖਾਣੇ ਹੁੰਦੇ ਨੇ, ਪਰ ਹਾਂ, ਫੁੱਲੇ ਫੁੱਲੇ ਜੇ ਗੋਲ ਗੱਪੇ ਦੀ ਪਾਪੜੀ ਤੋੜ ਕੇ ਬਣਾਓ ਤਾਂ ਬਹੁਤ ਵਧੀਆ ਲੱਗਦੀ ਹੈ।
ਗੋਲ ਗੱਪੇ ਤੇ ਗੋਲ ਗੱਪੇ ਸਾਡੇ ਬਣ ਨਹੀਂ ਰਹੇ ਹੈਗੇ, ਕਿਉਂਕਿ ਮੈਨੂੰ ਲੱਗਦਾ ਧੁੱਪ ਲਗਵਾਉਣ ਵਾਲੀ ਹੈ। ਤੇ ਇੱਧਰ ਬਣਾ ਲੈਂਦੇ ਹਾਂ ਆਪਾਂ ਭੱਲੇ, ਆਪਾਂ ਦਹੀਂ ਭੱਲੇ ਬਣਾ ਲੈਂਦੇ ਹਾਂ। ਤੇ ਗਾਇਸ, ਤੁਹਾਨੂੰ ਪਤਾ ਅੱਜ ਆਪਾਂ ਜਾਣਾ ਕਿਸੇ ਗਵਾਂਢੀਆਂ ਦੇ ਘਰ। ਜਦੋਂ ਸਾਡੇ ਇੱਥੇ ਕੋਈ ਵੀ ਬੱਚਾ ਹੁੰਦਾ ਨਾ, ਤੇ ਉਹ ਆਪਣੇ ਮਾਇਕੇ ਲੈ ਕੇ ਜਾਂਦੀ ਹੈ, ਤੇ ਉਹਨਾਂ ਦੇ ਘਰੋਂ ਫਿਰ ਆਪਣੇ ਬੱਚਾ ਜਦੋਂ ਆਪਣੇ ਸਹੁਰਿਆਂ ਦੇ ਘਰ ਆਉਂਦੀ ਹੈ ਨਾ, ਤੇ ਇੱਥੇ ਛੂਛਕ ਦਿੰਦੇ ਆ, ਤੇ ਬਹੁਤ ਸਾਰਾ ਸਮਾਨ ਲੈ ਕੇ ਆਉਂਦੀ ਹੈ, ਤੇ ਇੱਥੇ ਰਿਵਾਜ ਹੈ, ਤੇ ਮੈਂ ਤੁਹਾਡੇ ਨਾਲ ਉਹੀ ਵੀਡੀਓ ਸ਼ੇਅਰ ਕਰਾਂਗੀ। ਤੇ ਇੱਧਰ ਬਣਾਉਣ ਲੱਗੇ ਸੀ ਆਪਾਂ ਭੱਲੇ, ਮੈਂ ਕਿਹਾ ਚਲੋ ਦਹੀਂ ਭੱਲੇ ਤੇ ਰੋਟੀ ਪਾਣੀ ਬਣਾ ਲਿਆ ਸੀ, ਆਪਾਂ ਕੰਮ ਕਰ ਲਿਆ ਸੀ। ਹੁਣ ਉਹਨਾਂ ਦੇ ਘਰ ਜਾਵਾਂਗੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ।
ਤੇ ਸਾਡੇ ਪਿੰਡਾਂ ਵਿੱਚ ਨਾ ਰਿਵਾਜ਼ ਹੁੰਦੇ ਆ ਕਿ ਜਦੋਂ ਕੋਈ ਆਉਂਦਾ ਨਾ ਵਹੁਟੀ, ਤੇ ਫਿਰ ਭਾਜੀ ਲੈ ਕੇ ਜਾਂਦੇ ਆ। ਫਿਰ ਅਸੀਂ ਉਹਨਾਂ ਦੇ ਘਰ ਜਾ ਕੇ ਸਾਰਾ ਕੁਝ ਦੇਖ ਕੇ ਆਉਂਦੇ ਹੁੰਦੇ ਆ। ਤੇ ਬਹੁਤ ਸਾਰਾ ਕੱਪੜਾ ਲੈ ਕੇ ਆਉਂਦੀਆਂ ਨੇ, ਮਤਲਬ ਸਾਰਿਆਂ ਦਾ ਹੀ, ਆਪਣੇ ਮਤਲਬ ਰਿਸ਼ਤੇਦਾਰਾਂ ਦਾ, ਦਰਾਣੇ ਜਠਾਣੇ ਸਾਰਿਆਂ ਦਾ। ਜਿਵੇਂ ਦਿਖਾਉਂਗੀ ਤੁਹਾਨੂੰ ਮੈਂ ਸਾਰਾ ਕੁਝ, ਠੀਕ ਹੈ ਜੀ। ਤੇ ਪਿੰਡਾਂ ਦੇ ਰਿਵਾਜ਼ ਦਿਖਾਉਂਗੀ ਤੇ ਕੰਮ ਕਰ ਲਈਏ ਫਟਾਫਟ।
ਤੇ ਲਓ ਗਾਇਜ਼, ਆ ਬਣ ਕੇ ਦੇਖੋ ਭੱਲੇ ਹੋ ਗਏ ਤਿਆਰ। ਜੇਕਰ ਆਪਾਂ ਇਹਨਾਂ ਨੂੰ ਦਹੀਂ 'ਚ ਪਾਣਾ ਹੈ ਤੇ ਤਦ ਤਾਂ ਪਾ ਦਾਂਗੇ ਆਪਾਂ ਇਹਨੂੰ ਪਾਣੀ ਦੇ ਵਿੱਚ, ਠੀਕ ਹੈ ਜੀ। ਜੇ ਆਪਾਂ ਬਣਾਣੀ ਇਹਦੀ ਭੱਲਾ ਚਾਟ ਤੇ ਤਾਂ ਵੀ ਪਾਣੀ 'ਚ ਹੀ ਪਾਵਾਂਗੇ, ਪਾਣੀ 'ਚ ਕੱਢ ਕੇ। ਹੁਣ ਆਪਾਂ ਬਣਾਵਾਂਗੇ ਇਹਦੀ ਭੱਲਾ ਚਾਟ ਵੀ ਬਣਾਉਂਗੀ ਮੈਂ, ਠੀਕ ਹੈ, ਤੇ ਮੈਂ ਦਹੀਂ ਭੱਲੇ ਵੀ ਬਣਾਣੇ, ਤੇ ਮੈਂ ਇਸ ਕਰਕੇ ਕਹਿੰਦੀ ਵੀ ਇਹਨੂੰ ਇੱਦਾਂ ਪਾਣੀ ਵਿੱਚ ਹੀ ਪਾ ਦੇਵਾਂ, ਠੀਕ ਹੈ ਜੀ। ਤਦ ਤੱਕ ਆਪਾਂ ਕੱਢ ਲੈਂਦੇ ਹਾਂ ਹੋਰ।
ਤੇ ਗਾਇਜ਼, ਇਹ ਵਾਲੇ ਭੱਲੇ ਤਾਂ ਸੱਚੀ ਇੰਨੇ ਟੇਸਟੀ ਲੱਗਦੇ ਨੇ ਕਿ ਜੇ ਆਪਾਂ ਰੁੱਖੇ ਵੀ ਖਾਣ ਲੱਗੀਏ ਨਾ, ਕਿਉਂਕਿ ਇਹਨਾਂ 'ਚ ਨਮਕ ਤੇ ਕਾਲੀ ਮਿਰਚ ਪਾਈ ਹੁੰਦੀ ਆ ਆਪਾਂ, ਹਨਾ, ਤੇ ਬਹੁਤ ਸਵਾਦ ਲੱਗਦੇ, ਰੁੱਖੇ ਵੀ ਖਾਏ ਜਾਂਦੇ ਆ।
ਤੇ ਲੋ ਗਾਇਜ਼, ਇੱਧਰ ਬਣ ਗਏ ਸੀਗੇ ਭੱਲੇ ਦੇਖੋ। ਤੇ ਇੱਧਰ ਬਣਾਉਣ ਲੱਗੇ ਸੀ ਆਪਾਂ ਚਟਨੀ। ਚਟਨੀ ਦੇ ਵਿੱਚ ਆਪਾਂ ਕੀ ਲਾਇਆ? ਪੁਦੀਨਾ ਲੈ ਲਿਆ ਤੇ ਆਹ ਲੈ ਲਿਆ ਮੈਂ ਅੰਬੀਆਂ ਕੱਟ ਕੇ, ਠੀਕ ਹੈ ਜੀ। ਤੇ ਇੱਕ ਅੱਧਾ ਪਿਆਜ਼ ਪਾਇਆ ਮੈਂ, ਜ਼ਿਆਦਾ ਨਹੀਂ ਪਾਇਆ। ਹਰੀ ਹਰੀ ਚਟਨੀ ਜੀ, ਮੈਂ ਕਿਹਾ ਚਟਨੀ ਵੀ ਬਣਾਈਏ ਨਾਲ ਤੇ ਆਪਾਂ ਚਾਟ ਬਣਾਉਣੀ ਹੈ ਨਾ, ਤਾਂ ਬਣਾਉਣ ਲੱਗੀ ਸੀ। ਤੇ ਵੈਸੇ ਵੀ ਅੰਬੀਆਂ ਦੀ ਚਟਨੀ ਅੱਜ ਕੱਲ੍ਹ ਸੀਜ਼ਨ ਚੱਲ ਰਿਹਾ, ਵਧੀਆ ਲੱਗਦੀ ਹੈ। ਤੇ ਇਹਦੇ 'ਚ ਪਾ ਲੈਂਦੇ ਆਪਾਂ ਨਮਕ ਆਪਣੇ ਟੇਸਟ ਅਨੁਸਾਰ।
ਔਰ ਤੁਸੀਂ ਆਪਣੇ ਬੱਚਿਆਂ ਨੂੰ ਵੀ ਜਿਵੇਂ ਚਾਟ ਜਿਹੀ ਬਣਾ ਕੇ ਦੋਗੇ ਨਾ, ਤੇ ਬੱਚੇ ਬਹੁਤ ਖੁਸ਼ ਹੋਣਗੇ, ਕਿਉਂਕਿ ਗਰਮੀਆਂ ਦੇ ਵਿੱਚ ਤਾਂ ਵੈਸੇ ਹੀ ਟੇਸਟੀ ਲੱਗਦੀ ਹੈ। ਔਰ ਸੁਰਜੀਤ ਕੌਰ ਸਿਸਟਰ, ਬਹੁਤ ਦਿਨਾਂ ਬਾਅਦ ਤੁਸੀਂ ਆਏ, ਬੜਾ ਅੱਛਾ ਲੱਗਿਆ ਤੁਹਾਡਾ ਕਮੈਂਟ ਪੜ੍ਹ ਕੇ, ਬਹੁਤ ਖੁਸ਼ੀ ਹੋਈ। ਤੇ ਮੈਨੂੰ ਬਸ ਇਹੀ ਸੀਗਾ, ਮੈਂ ਕਿਹਾ ਪਤਾ ਨਹੀਂ ਸੁਰਜੀਤ ਸਿਸਟਰ ਠੀਕ ਹੈਗੇ ਕਿ ਨਹੀਂ ਸੀ। ਤੇ ਮੈਂ ਇਹੀ ਸੋਚਦੀ ਰਹਿੰਦੀ ਸੀ, ਬਹੁਤ ਦਿਨ ਹੋ ਗਏ ਸੀ ਨਾ, ਤੁਸੀਂ ਆ ਹੀ ਨਹੀਂ ਸੀ ਰਹੇ, ਤੇ ਮੈਨੂੰ ਟੈਨਸ਼ਨ ਹੋ ਗਈ।
ਤੇ ਲਓ ਜੀ, ਇੱਧਰ ਬਣ ਗਈ ਸਾਡੀ ਚਟਨੀ, ਆਹ ਦੇਖੋ।
ਹਰੀ ਹਰੀ ਚਟਣੀ ਵੀ ਬਣ ਗਈ, ਅੰਬੀ ਦੀ ਚਟਣੀ। ਤੇ ਇੱਧਰ ਆਪਣੇ ਭੱਲੇ ਹੋ ਗਏ ਤਿਆਰ। ਆਪਾਂ ਨੇ ਇਹਨਾਂ ਨੂੰ ਪਾਣੀ 'ਚ ਪਾਤਾ ਸੀ ਤੇ ਹੁਣ ਆਪਾਂ ਪਾ ਲਾਂਗੇ ਦਹੀਂ ਭੱਲੇ। ਇਹ ਚਾਹੇ ਤੁਸੀਂ ਸਬਜ਼ੀ ਬਣਾ ਲਓ, ਠੀਕ ਹੈ ਜੀ। ਮੈਂ ਪਹਿਲਾਂ ਵੀਡੀਓ ਬਣਾਈ ਹੋਈ ਹੈ, ਤੁਸੀਂ ਧਿਆਨ ਨਾਲ ਦੇਖਿਓ, ਤਿੰਨ ਚੀਜ਼ਾਂ ਬਣਾਈਆਂ ਇਸੇ ਦਾਲ ਦੀਆਂ। ਲਓ ਜੀ, ਇੱਧਰ ਬਣ ਗਿਆ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਇੱਧਰ ਆਪਾਂ ਚਟਣੀ ਆਪਣੀ ਕੱਢ ਲੈਂਦੇ ਹਾਂ। ਤੇ ਲਓ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਹੁਣ ਦਹੀਂ ਭੱਲੇ। ਤੇ ਆਪਾਂ ਦਹੀਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਤੇ ਆਪਾਂ ਇਹਦੇ ਵਿੱਚ ਡੋਂਗੇ 'ਚ ਪਾ ਲਾਂਗੇ ਹੁਣ ਦਹੀਂ, ਠੀਕ ਹੈ ਜੀ। ਤੇ ਇਹਦੇ ਵਿੱਚ ਆ ਜਿਹੜੇ ਆਪਾਂ ਭੱਲੇ ਭਿਗੋ ਕੇ ਰੱਖੇ ਹੋਏ ਨੇ ਨਾ, ਥੋੜਾ ਜਿਹਾ ਇਹਨਾਂ ਨੂੰ ਇੱਦਾਂ ਪਾਣੀ ਜਿਹਾ ਪ੍ਰੈਸ ਕਰਕੇ ਕੱਢ ਕੇ ਇਹਨਾਂ ਦਾ ਇਹਦੇ 'ਚ ਪਾ ਦਿੰਦੇ ਆਪਾਂ ਭੱਲੇ ਸਾਰੇ।
ਤੇ ਲੋ ਗਾਇਜ਼, ਆ ਦੇਖੋ, ਭੱਲੇ ਆਪਾਂ ਪਾ ਲਏ ਤੇ ਹੁਣ ਸਾਡਾ ਦਹੀਂ ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਤੁਸੀਂ ਨਮਕ, ਕਾਲੀ ਮਿਰਚ, ਲਾਲ ਮਿਰਚ, ਜੋ ਤੁਹਾਡਾ ਮਨ ਕਰਦਾ ਉਹੀ ਆਪਣੇ ਟੇਸਟ ਅਨੁਸਾਰ, ਤੇ ਭੁੰਨਿਆ ਜੀਰਾ ਪਾ ਲਓ, ਠੀਕ ਹੈ। ਜੇ ਤੜਕਾ ਲਾਣਾ ਤੜਕਾ ਲਾ ਲਓ ਤੇ ਬਹੁਤ ਸਵਾਦ ਦਹੀਂ ਬਣਦਾ। ਤੇ ਫਿਰ ਜਿੱਦਾਂ ਮਰਜ਼ੀ ਕਰਕੇ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ ਤੇ ਖਾਓ ਤੇ ਬਹੁਤ ਟੇਸਟੀ ਲੱਗਦਾ। ਤੇ ਗਾਇਜ਼, ਇੱਧਰ ਕਰਨ ਲੱਗੇ ਆਪਾਂ ਜਿਹੜੀ ਭੱਲਾ ਚਾਟ ਮੈਂ ਆਪਣੇ ਲਈ ਬਣਾਉਣੀ ਸੀ, ਉਹ ਦੇਖੋ ਭੱਲੇ ਪਾ ਲਏ, ਦਹੀਂ ਪਾ ਲਿਆ ਵਿੱਚ। ਹੁਣ ਇਹਦੇ ਵਿੱਚ ਕਰ ਲਿਆ ਨਮਕ, ਕਾਲੀ ਮਿਰਚ ਤੇ ਆ ਜਿਹੜੇ ਪਾਪੜ ਮੈਂ ਬਣੇ ਨਹੀਂ ਸੀ ਨਾ ਮੇਰੇ ਗੋਲ ਗੱਪੇ, ਤੇ ਬਸ ਇੱਦਾਂ ਹੀ ਚੂਰਾ ਚਾਰਾ ਕਰਕੇ ਮੈਂ ਤਾਂ ਪਾ ਲਏ ਨੇ, ਕਿਉਂਕਿ ਮੈਨੂੰ ਖਾਣ 'ਚ ਇੱਦਾਂ ਬਹੁਤ ਵਧੀਆ ਲੱਗਦੇ ਨੇ। ਤੇ ਇਹ ਤੇ ਮੇਰੇ ਕੋਲ ਸੌਸ ਪਈ ਸੀ, ਬਸ ਮੈਂ ਸੌਸ ਹੀ ਪਾ ਲਈ ਉੱਪਰ। ਹਰੀ ਚਟਨੀ ਮੈਂ ਜਿਹੜੀ ਅੰਬੀ ਦੀ ਬਣਾਈ ਉਹ ਪਾਉਂਗੀ। ਤੇ ਲੋ ਜੀ, ਇੱਧਰ ਕਰ ਲਈ ਆਪਾਂ ਚਟਪਟੀ ਜੀ ਚਾਏ ਭੱਲਾ ਚਾਟ ਤਿਆਰ, ਉੱਪਰ ਪਾ ਲਈ ਚਟਨੀ, ਬਹੁਤ ਟੇਸਟੀ ਬਣ ਗਿਆ। ਦੇਖੋ, ਆ ਜਾਓ, ਤੁਹਾਨੂੰ ਵੀ ਖਵਾਨੇ। ਤੇ ਗਾਇਜ਼, ਹੁਣ ਆਪਾਂ ਚੱਲਦੇ ਆ ਪੜੋਸੀਆਂ ਦੇ।
ਤੇ ਲੋ ਗਾਇਜ਼, ਇੱਧਰ ਹੋਏ ਸੀ ਆਪਾਂ ਤਿਆਰ, ਮੈਂ ਤੇ ਅੰਮ੍ਰਿਤ ਤੇ ਨਾਲ ਸਾਡੀ ਇੱਕ ਗਵਾਂਢਣ, ਆਪਾਂ ਕਿਸੇ ਦੇ ਘਰ ਜਾ ਰਹੇ ਹਾਂ, ਠੀਕ ਹੈ। ਬਾਕੀ ਉਹਨਾਂ ਦੇ ਘਰ ਨਾ ਇੱਥੇ ਦੇ ਪਿੰਡਾਂ ਦੇ ਰੀਤੀ ਰਿਵਾਜ ਹੁੰਦੇ, ਜਦੋਂ ਕੋਈ ਬੱਚਾ ਪਹਿਲੀ ਵਾਰੀ ਲੈ ਕੇ ਜਾਂਦੇ ਆ ਨਾ, ਤੇ ਕੁੜੀ ਨੂੰ ਲੈ ਕੇ ਮਾਇਕੇ ਰਹਿ ਕੇ ਆਈ ਹੈ। ਤੇ ਦੇਖਦੀ ਹਾਂ, ਮੈਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਬਨੇ ਰਹੋ ਤਦ ਤੱਕ। ਆ ਦੇਖੋ ਜੀ, ਮੈਂ ਤੇ ਤਿਆਰ ਹੋ ਕੇ ਚੱਲੀ ਹਾਂ, ਆ ਜਾ। ਤੇ ਗਾਇਜ਼, ਤੁਹਾਨੂੰ ਪਿੰਡਾਂ ਦਾ ਮਾਹੌਲ ਦਿਖਾਵਾਂਗੀ, ਕਿੱਦਾਂ ਲੈ ਕੇ ਆਉਂਦੇ ਆ। ਛੂਛਕ ਬੋਲਦੇ ਆ ਸਾਡੇ ਇੱਧਰ ਹਿੰਦੀ ਦੇ ਵਿੱਚ, ਤੇ ਸਾਨੂੰ ਨਹੀਂ ਪਤਾ। ਪਹਿਲੀ ਵਾਰੀ ਕਹਿ ਦਿੰਦੇ ਆ ਨਾ ਜਿਵੇਂ ਆਪਾਂ ਬੱਚੇ ਨੂੰ ਲੈ ਕੇ ਆਉਂਦੇ ਆ ਮਾਇਕੇ ਤੋਂ, ਤੇ ਕਿੰਨਾ ਕੁਝ ਲੈ ਕੇ ਆਉਂਦੀ ਆ, ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰੂੰਗੀ। ਤੇ ਆਹ ਦੇਖੋ ਗਾਇਜ਼, ਆ ਮੇਰੀ ਪੜੋਸਣ, ਇਹ ਵੀ ਚੱਲੀ ਹੈ ਮੇਰੇ ਨਾਲ। ਚੱਲ ਤਿਆਰ।
वो भी है तो लोने वाला ही, तो फिर भी।
ਕਿੰਨੀ ਗਰਮੀ, ਧਰਤੀ ਸੜਦੇ ਪਏ।
दीवारों पे बैठ ले, दीवारों पे नहीं।
परली, परली, हाँ। पहाड़ी गाय है, पहाड़ी।
अच्छा, पहाड़ी।
हाँ।
मैंने जाना हमारी तो रही।
माड़ी जी बाहर बना ली बस।
एक तो मुझे लग रहा है मुझे आदमी रही के
नमस्ते अम्मा जी। नमस्ते माँ जी। ठीक हो? ठीक हो? क्या हुआ? ठीक नहीं हो?
बस इस बुढ़ापे में कहाँ ठीक। नमस्ते माँ जी।
कहाँ से आए आप?
हम नहीं आते।
मामा के घर से आए, क्या क्या लेकर आए? हमारे लिए भी लाए क्या कुछ? हमारे लिए लाए हो, देख। कहाँ लाए हमारे लिए?
इतनी लेट आई।
हाँ, वो लाए, देखो,
खाना पीना भी निपटा दिया।
क्या क्या लेके आए थे, कितनी खुश हो रही।
उधर इशारा कर रही, वो लेकर आए।
कहाँ लेके आए? देखो कितना कुछ लेके आए। ले जाएंगे हम उठा उठा के सारा कुछ।
और क्या, इसका फ्राक ले जाइए।
ठीक नहीं है? बस एक फ्राक ले जाएंगे, है ना? बड़ा कुछ लाई होगी। मट्टो का का लाई? का लाई बेटा? क्या लाई? हैं? आ देखो, क्या नाम है दीदी इसका?
तक्षवी।
तक्षवी। तक्षवी।
तक्षु, तक्षु घर का नाम तो वैसे।
तक्षु। हाँ जी, हाँ जी, खुश मिजाज है बस। देवी है, कहना देवी है तो। हाँ, जब तो छोटी सी देख के गए थे हम इसे।
हाँ, बहुत छोटी थी जब तो। और सर्दी भी बहुत पड़ रही थी। बहुत सर्दी हो रही थी। हाँ, सच्ची, दादे में मार दी।
कितने साल हो गए आपके ब्याह को?
मेरे ब्याह में?
कई साल।
40 साल भी हो गए।
40 साल हो गए गिलासों को?
हाँ,
40 साल।
स्टील का ही नहीं जमती है।
ਰਿਵਾਜ ਸੀ ਦੀਦੀ ਅੱਜ ਦੇ ਗਲਾਸਾਂ ਦਾ।
स्टील ना घिसती है, बस तीड़ी ना चाहिए।
नहीं, पहले
तीड़े भी नहीं।
चलते रहे।
कितने दिन कंटिन्यू है?
हाँ, चलो होंगे दो ननदां ਦੇ।
चार है ननदों के।
अच्छा। हाँ, दो दो दोनों बहनों के।
हाँ, बुआ के ते भी आए इसकी।
अच्छा।
एक इनके घर से ये है।
ठीक है।
दोनों बहनों के।
ਤੇ ਤੁਹਾਡੇ थारे भी दो तीन होंगे ही।
ये मेरा है। ये भी मेरा है। एक और है मेरा, ये रहा मेरा।
जैसे हल्के हल्के कलर का रहा।
ਠੀਕ ਹੈ, ਗਰਮੀਆਂ ਦੇ ਵਿੱਚ ਇਹੋ ਜਿਹੇ ਅੱਛੇ ਲੱਗਦੇ ਨੇ।
ये बहू के हैं सारे।
बहू के कितने आए ज्योति के?
15।
15 सूट ज्योति के है। ज्योति, सूट तो सारे ਸੋਹਣੇ ਸੋਹਣੇ ਲੈਕੇ आई है।
हाँ, कॉटन के ले गए फिर तो सारे।
ठीक है।
सुंदर लग रहे कलर, पंजाबी कलर, ਜਿਵੇਂ ਪੰਜਾਬੀ ਉਹ ਨਾ हाँ, अच्छे लगते, नहीं, अच्छे लगते बहुत।
ये तो पहनने लगे, हल्के कलर भी पहने अच्छे लगे हैं गर्मी में तो।
ਔਰ ਗਰਮੀ ਦੇ ਵਿੱਚ ਤਾਂ ਵੈਸੇ
दो ही उनके हैं जो मेरी फूफस है।
अच्छा।
सब तीन बब्बो के हैं।
ਅੱਛਾ, ਮਾਂ ਜੀ ਦੇ।
हाँ।
थारे फूफस भी हैं?
मेरी ननद है ना।
ਇਹਨਾਂ ਦੀ ਨਣਦ ਮਤਲਬ ਮੰਨੂ ਦੀ ਬੂਆ की बात।
वो मर गई, अभी मरी, हो गए 2-4 महीने।
अच्छा।
ਇਹ ਬੰਦਿਆਂ ਦੇ ਹੋਣੇ ਨੇ।
हाँ, ये जोड़े हैं, दो मन्नू के हैं।
ਸੋਹਣੇ ਸੂਟ, ਸਾਰੇ ਸੋਹਣੇ। गुड़िया के रख दिए, चलो।
गुड़िया के रख दिए।
कुछ खिलौने होंगे, चलो।
ये इसके खिलौने, चप्पलां।
सारा कुछ ले आएंगे।
अच्छा, इसकी चांदी की गिलासी है एक।
अच्छा। सारा कुछ संभालता ਤੁਸੀਂ।
गिलासी गिलासी तो रखी नहीं मम्मी।
बस थोड़ी सी। आया क्या मंजी भी आई?
मंजी भी।
खाट भी आई, वेरी गुड। और गलासी एक, ये पायला आपकी है क्या? छोटी सी की? अच्छा, ज्योति दी।
ज्योति की तो
ये छोटी है। नहीं, ये छोटी सी की होगी।
हाँ, छोटी सी की।
है ना? अच्छा, ये मंजी भी लेके आई। हाँ, मैंने भी हरजस के लिए ले रखी दीदी ये मंजी। हाँ, नहीं, बच्चे हरजस पता कि मेरे वाली मंजी डाह दो, वो भी बड़ा खुश ਹੁੰਦਾ है। हाँ, सुंदर है, बहुत सोहना।
किसी का ना बस फिर वही।
ठीक है।
आजकल सब लगाते हैं।
आज स्पेशल आपके घर आए हैं।
उसका सुभाष की तो छोटा है ना, ऑपरेशन।